ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਅਤੇ ਆਖੋ ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ। KI ASIN NIARE KHALSA HAAN ਪੁਸਤਕ ਵਿੱਚੋਂ ਇੱਕ ਵਿਚਾਰ ਆਪ ਸੰਗਤ ਨਾਲ ਹੋਰ ਸਾਂਝਾ ਕੀਤਾ ਜਾ ਰਿਹਾ ਹੈ। ਉਹ ਸ਼ਬਦ ਹੈ, ਉਹ ਵਿਚਾਰ ਹੈ ਜੋ ਕਿ ਭਗਤ ਨਾਮਦੇਵ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਛਲੀ ਚਰੈ ਖਜੂਰ, ਕਾਂਹੇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨੇ ਛਪਾਇਓ ਰਹਾਉ। ਪੰਡਤ ਹੋਏ ਕੈ ਵੇਦ ਬਖਾਨੈ, ਮੂਰਖ ਨਾਮਦੇਉ ਰਾਮੇ ਜਾਣੇ। ਤੋ ਇਸ ਸ਼ਬਦ ਦੀ ਵਿਚਾਰ ਅੱਜ ਆਪ ਸੰਗਤ ਨਾਲ ਸਾਂਝੀ ਕੀਤੀ ਜਾ ਰਹੀ ਹੈ। ਗੁਰੂ ਅਰਜਨ ਪਾਤਸ਼ਾਹ ਜੀ ਦੇ 400 ਸਾਲਾ ਸ਼ਹੀਦੀ ਪੁਰਬ ਤੇ ਬਹਿਰੀਨ ਜਾਣ ਦਾ ਮੌਕਾ ਬਣਿਆ। ਇੱਕ ਪਰਿਵਾਰ ਵਿੱਚ ਬੈਠਿਆਂ ਇੱਕ ਵੀਰ ਨੇ ਗੱਲ ਸੁਣਾਈ ਕਿ ਭਾਈ ਸਾਹਿਬ ਜੀ, ਸਾਡੇ ਪਾਸ ਬਹੁਤ ਸਾਰੇ ਪ੍ਰਚਾਰਕ ਅਕਸਰ ਆਉਂਦੇ ਜਾਂਦੇ ਰਹਿੰਦੇ ਹਨ, ਕਥਾ ਕੀਰਤਨ ਸੁਣਨ ਨੂੰ ਮਿਲਦਾ ਹੀ ਰਹਿੰਦਾ ਹੈ। ਇੱਕ ਬਾਬਾ ਜੀ ਨੇ ਭਗਤ ਨਾਮਦੇਵ ਜੀ ਦੇ ਟੋਡੀ ਰਾਗ ਵਿੱਚ ਉਚਾਰਨ ਕੀਤੇ ਸ਼ਬਦ ਦੀ ਵਿਆਖਿਆ ਕੀਤੀ ਤੇ ਸ਼ਬਦ ਸੀ, ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਾਛਲੀ ਚਰੈ ਖਜੂਰ। ਬਾਬਾ ਜੀ ਕਹਿਣ ਲੱਗੇ ਕਿ ਭਾਈ ਸਾਧ ਸੰਗਤ ਜੀਓ, ਸਮੁੰਦਰ ਵਿੱਚ ਵੀ ਖਜੂਰਾਂ ਹੁੰਦੀਆਂ ਹਨ ਤੇ ਮੱਛੀਆਂ ਦਾ ਜਦੋਂ ਜੀ ਕਰੇ ਉਹ ਪਾਣੀ ਵਿੱਚ ਰਹਿੰਦਿਆਂ ਹੋਇਆਂ ਵੀ ਖਜੂਰਾਂ ਤੇ ਚੜ੍ਹ ਜਾਂਦੀਆਂ ਹਨ। ਨਾਲ ਹੀ ਕਹਿਣ ਲੱਗੇ, ਭਾਈ ਇਹ ਬ੍ਰਹਮ ਗਿਆਨ ਦੀਆਂ ਗੱਲਾਂ ਨੇ, ਸਾਰੇ ਨਹੀਂ ਸਮਝ ਸਕਦੇ, ਕਿਉਂਕਿ ਕਲਯੁਗ ਦਾ ਘੋਰ ਪਹਿਰਾ ਲੱਗਿਆ ਹੋਇਆ ਹੈ। ਉਹ ਵੀਰ ਕਹਿਣ ਲੱਗਾ ਕਿ ਭਾਈ ਜੀ, ਭਾਈ ਸਾਹਿਬ ਜੀ, ਭਾਵੇਂ ਸਾਨੂੰ ਗੁਰਬਾਣੀ ਬਾਰੇ ਗਿਆਨ ਤਾਂ ਨਹੀਂ, ਪਰ ਇਹ ਗੱਲ ਮਨ ਨੂੰ ਜਚਦੀ ਨਹੀਂ ਏ ਕਿ ਖਜੂਰਾਂ ਐਨ ਸਮੁੰਦਰ ਦੇ ਵਿਚਕਾਰ ਉਗੀਆਂ ਹੋਣ ਤੇ ਮੱਛੀਆਂ ਉਹਨਾਂ ਖਜੂਰਾਂ ਉੱਤੇ ਬੈਠ ਕੇ ਆਰਾਮ ਫਰਮਾ ਰਹੀਆਂ ਹੋਣ। ਗੱਲ ਮਨ ਨੂੰ ਜਚੀ ਨਹੀਂ ਏ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕੀਤੀ ਕਿ ਵੀਰ ਜੀਓ, ਤੁਸੀਂ ਪ੍ਰੋਫੈਸਰ ਸਾਹਿਬ SINGH ਜੀ ਦੁਆਰਾ ਜੋ ਗੁਰਬਾਣੀ ਅਰਥ ਕੀਤੇ ਹਨ ਉਹਨਾਂ ਨੂੰ ਧਿਆਨ ਨਾਲ ਪੜ੍ਹੋ, ਗੁਰਬਾਣੀ ਦੀ ਸੂਝ ਸਮਝ ਆ ਜਾਏਗੀ ਤੇ ਇੰਨਾ ਔਖਾ ਕੰਮ ਨਹੀਂ ਹੈ। ਸਿੱਖਾਂ ਨੂੰ ਗੁਰਬਾਣੀ ਦੀ ਸਮਝ ਹੀ ਨਾ ਆਏ।
ਇੰਨਾ ਔਖਾ ਕੰਮ ਨਹੀਂ ਹੈ ਕਿ ਸਿੱਖਾਂ ਨੂੰ ਗੁਰਬਾਣੀ ਦੀ ਸਮਝ ਹੀ ਨਾ ਆਏ। ਗੁਰਬਾਣੀ ਸੰਸਾਰ ਵਿੱਚ ਰਹਿ ਰਹੇ ਲੋਕਾਂ ਲਈ ਹੈ ਤੇ ਨਾ ਸਮਝ ਆਉਣ ਵਾਲੀ ਕੋਈ ਖਾਸ ਗੱਲ ਵੀ ਨਹੀਂ ਹੈ। ਸੰਤਾਂ ਦੇ ਅਖੌਤੀ ਕਲਯੁਗ ਨੇ ਆਮ ਲੋਕਾਂ ਨੂੰ ਬਹੁਤ ਡਰਾਇਆ ਹੋਇਆ ਏ। ਜਿੱਥੇ ਸ਼ਬਦ ਦੀ ਸਮਝ ਨਾ ਆਈ, ਉੱਥੇ ਕਲਯੁਗ ਕਹਿ ਕੇ ਖਹਿੜਾ ਛੁਡਾ ਲਿਆ, ਵਿਚਾਰ ਦੀ ਫਿਰ ਲੋੜ ਨਹੀਂ ਰਹਿ ਜਾਂਦੀ। ਇਸ ਸ਼ਬਦ ਸੰਬੰਧੀ ਬਹਿਰੀਨ ਦੇ ਵੀਰਾਂ ਨਾਲ ਜੋ ਵਿਚਾਰ ਵਟਾਂਦਰਾ ਕੀਤਾ, ਉਹਨਾਂ ਹੀ ਵਿਚਾਰਾਂ ਦੀ ਸਾਂਝ ਇੱਥੇ ਕੀਤੀ ਜਾ ਰਹੀ ਹੈ। ਕਲਯੁਗ ਕਿਸੇ ਵੱਖਰੇ ਸਮੇਂ ਦਾ ਨਾਂ ਨਹੀਂ ਹੈ। ਇਹ ਤੇ ਮਨੁੱਖ ਦੀ ਹੋਣੀ ਵਿੱਚ ਆਏ ਵਿਗਾੜ ਦਾ ਨਾਂ ਕਲਯੁਗ ਰੱਖਿਆ ਗਿਆ ਹੈ। ਜਿੱਥੇ ਫਜ਼ੂਲ ਦੀ ਕਿਲ ਕਿਲ ਕੇ ਬਹਿਸ ਕੀਤੀ ਜਾਏ, ਕ੍ਰੋਧ ਦੇ ਲਾਂਬੂ ਲੱਗਣ, ਈਰਖਾ ਦੀਆਂ ਲਾਟਾਂ ਉੱਚੀਆਂ ਹੋਵਣ, ਈਰਖਾ ਦਾ ਧੂੰਆਂ ਹੋਵੇ, ਗੱਲ ਕੀ ਹਰ ਸੁਭਾਅ ਉਲਟ ਦਿਸ਼ਾ ਵਿੱਚ ਚੱਲੇ, ਉਸ ਸਥਾਨ ਨੂੰ ਅਦਬ ਸਤਿਕਾਰ ਤੇ ਪਿਆਰ ਨਾਲ ਆਖਿਆ ਜਾਂਦਾ ਜੀ ਇੱਥੇ ਭਿਆਨਕ ਕਲਯੁਗ ਦਾ ਪਹਿਰਾ ਲੱਗਿਆ ਹੋਇਆ ਹੈ। ਕਿਉਂਕਿ ਅਸੀਂ ਆਪਣੇ ਆਪ ਨੂੰ ਬਦਲਣ ਲਈ ਤਿਆਰ ਨਹੀਂ ਹੁੰਦੇ, ਇਸ ਲਈ ਕਲਯੁਗ ਕਹਿ ਕੇ ਆਪਣੇ ਆਪ ਨੂੰ ਸੁਰਖਰੂ ਕਰਨਾ ਚਾਹੁੰਦੇ ਹਾਂ। ਪਰਮਾਤਮਾ ਤੋਂ ਖੁੰਝਿਆ ਹੋਇਆ ਮਨੁੱਖ ਸਦਾ ਆਪਣੇ ਹੀ ਦੁੱਖ ਫਰੋਲਦਾ ਰਹਿੰਦਾ ਹੈ ਤੇ ਮਨ ਦੇ ਪਿੱਛੇ ਤੁਰਨ ਵਾਲਾ ਹਮੇਸ਼ਾ ਕਲਾ ਕਲੇਸ਼ ਵਿੱਚ ਹੀ ਤੁਰਿਆ ਫਿਰਦਾ ਹੈ। ਨਾ ਗੁਰੂ ਅਮਰਦਾਸ ਮਹਾਰਾਜ ਜੀ ਦਾ ਇਸ ਪ੍ਰਥਾਏ ਬਹੁਤ ਪਿਆਰਾ ਵਾਕ ਹੈ। ਮਨ ਮੁਖ ਨਾਮ ਨਾ ਚੇਤਨੀ, ਬਿਨ ਨਾਵੈ ਦੁਖ ਰੋਏ। ਆਤਮਾ ਰਾਮ ਨਾ ਪੂਜਨੀ, ਦੂਜੈ ਕਿਉ ਸੁਖ ਹੋਏ। ਹਉਮੈ ਅੰਤਰ ਮੈਲ ਹੈ, ਸ਼ਬਦ ਨਾ ਕਾਢੈ ਧੋਏ। ਨਾਨਕ ਬਿਨ ਨਾਵੇਂ ਮੈਲਿਆ, ਨਾਨਕ ਬਿਨ ਨਾਵੇਂ ਮੈਲਿਆ ਮੋਏ, ਜਨਮ ਪਦਾਰਥ ਖੋਏ। ਸ਼ਲੋਕ ਮਹੱਲਾ ਤੀਜਾ, ਪੰਨਾ 1415। ਮਨ ਦੀ ਭਾਵਨਾ ਨੂੰ ਮੰਨਣ ਵਾਲਾ ਸਰਬ ਵਿਆਪਕ ਪ੍ਰਭੂ ਜੀ ਦੇ ਗੁਣਾਂ ਦੀ ਕਦਰ ਨਾ ਕਰਦਾ ਹੋਇਆ ਹਉਮੈ ਵਰਗੇ ਦੀਰਘ ਰੋਗ ਦਾ ਜਿੱਥੇ ਜ਼ਿਕਰ ਸ਼ਿਕਾਰ ਹੁੰਦਾ ਹੈ, ਉੱਥੇ ਮਾਇਆ ਦੇ ਮੋਹ ਪਦਾਰਥਾਂ ਵਿੱਚ ਹੀ ਫਸਿਆ ਰਹਿੰਦਾ ਹੈ। ਮਨ ਦੀ ਭਾਵਨਾ ਨੂੰ ਮੰਨਣ ਵਾਲਾ, ਸਰਵ ਵਿਆਪਕ ਪ੍ਰਭੂ ਦੇ ਗੁਣਾਂ ਦੀ ਕਦਰ ਨਾ ਕਰਨ ਵਾਲਾ ਹਉਮੈ ਦੇ ਦੀਰਘ ਰੋਗ ਦਾ ਸ਼ਿਕਾਰ ਹੋਇਆ, ਉੱਥੇ ਮਾਇਆ ਦੇ ਮੋਹ ਦੇ ਪਦਾਰਥਾਂ ਵਿੱਚ ਹਮੇਸ਼ਾ ਬੰਦਾ ਫਸਿਆ ਰਹਿੰਦਾ ਹੈ। ਗੁਰੂ ਸ਼ਬਦ ਦੀ ਵਿਚਾਰ ਦੁਆਰਾ ਵੀ ਅਜਿਹਾ ਮਨੁੱਖ ਹਉਮੈ ਨੂੰ ਦੂਰ ਨਹੀਂ ਕਰਦਾ। ਨਿੱਜੀ ਸਵਾਰਥ ਵਿੱਚ ਫਸਿਆ ਹੋਇਆ ਮਨੁੱਖ ਕੰਗਾਲ ਨੂੰ ਬਾਦਸ਼ਾਹ, ਮਹਾਮੂਰਖ ਨੂੰ ਪੰਡਤ ਸਾਹਿਬ ਜੀ ਆਖੀ ਜਾਂਦਾ ਹੈ।
ਅੱਖੀਂ ਦਿਸੇ ਨਾ, ਅੱਖੀਂ ਦਿਸੇ ਕੋਈ ਨਾ, ਪਰ ਮਾਂ ਨੇ ਨਾਂ ਰੱਖਿਆ ਹੁੰਦਾ ਹੈ ਚਿਰਾਗਦੀਨ। ਥੋਕ ਰੂਪ ਵਿੱਚ ਸ਼ਰਾਰਤਾਂ ਕਰਨ ਵਾਲੇ ਨੂੰ ਚੌਧਰੀ ਸਾਹਿਬ ਦਾ ਨਾਂ ਦੇ ਕੇ ਆਦਰ ਦਿੱਤਾ ਜਾਂਦਾ ਹੈ। ਕੁਫਰ ਦੀਆਂ ਪੰਡਾਂ ਬੰਨ੍ਹਣ ਵਾਲੀ ਬੀਬੀ ਜਿਹਨੂੰ ਲੋਕ ਡਰਦੇ ਹੀ ਕਹੀ ਜਾਣਗੇ, ਅੱਗੇ ਆਓ ਬੀਬੀ ਜੀ, ਆਪ ਉੱਠ ਕੇ ਬੈਠਣ ਲਈ ਥਾਂ ਦੇਈ ਜਾਣਗੇ, ਉਹਦੇ ਸੁਭਾਅ ਤੋਂ ਡਰਦਿਆਂ ਹੀ। ਪਰ ਗੁਰੂ ਜੀ ਦੇ ਸਨਮੁਖ ਹੋਇਆਂ ਸਮਝ ਪੈਂਦੀ ਹੈ, ਇਹ ਸਾਰਾ ਕੁਝ ਨਿੱਜੀ ਲਾਭ ਦੀ ਖਾਤਰ ਲਈ ਹੀ ਅਸੀਂ ਕਰ ਰਹੇ ਹੁੰਦੇ ਹਾਂ। ਫਿਰ ਜਿਨ੍ਹਾਂ ਵਿੱਚ ਕੋਈ ਗੁਣ ਨਹੀਂ ਹੁੰਦਾ, ਉਹਨਾਂ ਨੂੰ ਵੱਡੇ ਦੱਸਣ ਲਈ ਟਿਕਾ ਕੇ ਬਹਿਸ ਕਰਦਿਆਂ ਕਰਦਿਆਂ ਵਿੱਚੋਂ ਤਤ ਗਿਆਨ ਦੀ ਭਾਵਨਾ ਹੀ ਖਤਮ ਕਰ ਦਿੰਦੇ ਹਾਂ। ਅਜਿਹਾ ਹੁੰਦਾ ਤਾਂ ਹੈ ਜਦੋਂ ਅਸੀਂ ਗੁਰੂ ਜੀ ਦੀਆਂ ਭਾਵਨਾ ਤੋਂ ਜਾਣੂ ਨਾ ਹੋਈਏ। ਦੁਨੀਆ ਦੀ ਤਰੱਕੀ ਦਾ ਇੱਕ ਰਾਜ਼ ਹੈ ਕਿ ਵਿਸ਼ਾ ਮਾਹਰ ਬੰਦਿਆਂ ਦੀ ਖੋਜ ਕਰਕੇ ਉਹਨਾਂ ਪਾਸੋਂ ਚੰਗੀਆਂ ਦਲੀਲਾਂ ਲੈ ਕੇ ਉਸਾਰੀ ਦੇ ਕੰਮਾਂ ਦੀ ਆਰੰਭਤਾ ਕਰਨੀ। ਵਿਕਸਿਤ ਮੁਲਕਾਂ ਦੇ ਦੁਨੀਆ ਦੇ ਹਰ ਖੇਤਰ ਵਿੱਚੋਂ ਵਿਸ਼ਾ ਸੰਪੰਨ ਬੰਦਿਆਂ ਦੀ ਯੋਗਤਾ ਦਾ ਪੂਰਾ ਫਾਇਦਾ ਉਠਾਇਆ ਹੈ। ਜਦੋਂ ਯੋਗ ਥਾਵਾਂ ਤੇ ਅਯੋਗ ਆਦਮੀ ਬੈਠ ਜਾਣ, ਤਰੱਕੀ ਦੀ ਥਾਂ ਤੇ ਮੁਲਕ ਦੀ ਬਰਬਾਦੀ ਦੀਆਂ ਲੀਹਾਂ, ਤਰੱਕੀ ਦੀ ਥਾਂ ਤੇ ਮੁਲਕ ਬਰਬਾਦੀ ਦੀਆਂ ਲੀਹਾਂ ਤੇ ਤੁਰ ਪੈਂਦੇ ਹਨ। ਉਂਝ ਹਰ ਮਨੁੱਖ ਨੂੰ ਬਹਿਸ ਕਰਨ ਦਾ ਜਮਾਂਦਰੂ ਹੱਕ ਮਿਲਿਆ ਹੈ। ਧਾਰਮਿਕ ਬੰਦਿਆਂ ਨੇ ਆਪਣੀ ਲਾਈਫ ਦਾ ਆਪਣਾ ਸੈਟਅਪ ਬਣਾਇਆ ਹੋਇਆ ਏ, ਉਹ ਉਹਦੇ ਵਿੱਚ ਜਿਉ ਰਹੇ ਹੁੰਦੇ ਹਨ। ਪਰ ਕਈ ਦਫਾ ਬੰਦਾ ਆਪਣਾ ਲਾਈਫ ਸਟਾਈਲ ਦੂਸਰੇ ਤੇ ਲੱਦਣਾ ਚਾਹੁੰਦਾ ਏ। ਜਦੋਂ ਉਸ ਦੀ ਹਉਮੈ ਭਰੀ ਗੱਲ ਨਹੀਂ ਮੰਨੀ ਜਾਂਦੀ ਤਾਂ ਕ੍ਰੋਧ ਦੇਵਤਾ ਜੀ ਜਨਮ ਲੈਂਦਾ ਹੈ, ਜੋ ਅਕਸਰ ਬਹਿਸ, ਝਗੜੇ ਤੇ ਲੜਾਈ ਦਾ ਰੂਪ ਧਾਰਨ ਕਰ ਜਾਂਦਾ ਹੈ। ਏਦਾਂ ਦੀ ਫੋਕੀ ਬਹਿਸ ਕਰਨ ਵਾਲੇ ਨੂੰ ਭਗਤ ਨਾਮਦੇਵ ਜੀ ਜਿੱਥੇ ਆਪਣੀ ਜ਼ਿੰਦਗੀ ਦੇ ਕੀਮਤੀ ਤਜਰਬੇ ਵਿੱਚੋਂ ਕੋਈ ਖਿਆਲ ਦਿੰਦੇ ਹਨ ਤੇ ਜੋ ਟੋਡੀ ਰਾਗ ਵਿੱਚ ਅੰਕਿਤ ਹਨ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਛਲੀ ਚੜ੍ਹੇ ਖਜੂਰ, ਕਾਹੇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨੇ ਛਪਾਇਓ ਰਹਾਓ। ਪੰਡਤ ਹੋਏ ਕੈ ਵੇਦ ਬਖਾਨੇ, ਮੂਰਖ ਨਾਮਦੇਉ ਰਾਮੇ ਜਾਣੇ। ਟੋਡੀ ਰਾਗ ਟੋਡੀ ਮਹੱਲਾ ਪੰਜਵਾਂ ਪੰਨਾ 718। ਰਹਾਉ ਦੇ ਤੁਕਾਂ ਵਿੱਚ ਭਗਤ ਸਾਹਿਬ ਜੀ ਨੇ ਆਮ ਲੋਕਾਂ ਦੀ ਚੱਲ ਰਹੀ ਬਹਿਸ ਬਾਰੇ ਵਿਚਾਰ ਰੱਖੇ ਹਨ। ਕੋਈ ਮਨੁੱਖ ਆਪਣੀ ਵਿੱਦਿਆ ਦੇ ਆਸਰੇ ਰੱਬ ਜੀ ਨੂੰ ਨੇੜੇ ਦੱਸਦਾ ਹੈ। ਕੋਈ ਕਹਿੰਦਾ ਹੈ ਕਿ ਰੱਬ ਜੀ ਬਹੁਤ ਦੂਰ ਰਹਿੰਦੇ ਹਨ।
ਪੰਡਤ ਜੀ ਆਪਣੇ ਵੇਦਾਂ ਦੀ ਵਿੱਦਿਆ ਦੁਆਰਾ ਕਰਮ ਕਾਂਡ ਕਰਕੇ ਰੱਬ ਜੀ ਨੂੰ ਪਾਉਣ ਦਾ ਤਰੀਕਾ ਦੱਸ ਰਿਹਾ ਏ ਤੇ ਤਰਕ ਦੇ ਕੇ ਦੂਜਿਆਂ ਨੂੰ ਹਰਾਉਣ ਦੇ ਚੱਕਰ ਵਿੱਚ ਪਿਆ ਹੋਇਆ ਹੈ। ਅਸਲ ਕਹਾਣੀ ਤਾਂ ਇਹ ਹੈ ਕਿ ਜਿਸ ਮਨੁੱਖ ਨੇ ਵੀ ਪਰਮਾਤਮਾ ਨੂੰ ਪਾ ਲਿਆ ਹੈ, ਉਸ ਨੇ ਆਪਣੇ ਆਪ ਨੂੰ ਲੁਕਾਇਆ ਹੈ। ਉਹ ਫਜ਼ੂਲ ਦੀ ਬਹਿਸ ਵਿੱਚ ਨਹੀਂ ਪੈਂਦਾ। ਜਿਨ ਹਰ ਪਾਇਓ ਤਿਨੇ ਛਪਾਇਓ, ਭਾਵ ਮਨੁੱਖ ਅਜਿਹੀ ਅਵਸਥਾ ਤੇ ਪਹੁੰਚ ਕੇ ਆਪਣੀ ਹੋਂਦ ਦਾ ਪ੍ਰਗਟਾਵਾ ਨਹੀਂ ਕਰਦਾ। ਹਰ ਪਾਇਓ ਕੋਈ ਇੱਟ ਵੱਟਾ ਕੱਪੜਾ ਪੈਸਾ ਜਾਂ ਕੋਈ ਸਥੂਲ ਰੂਪ ਵਿੱਚ ਵਸਤੂ ਨਹੀਂ ਹੈ ਜੋ ਇਹਨਾਂ ਅੱਖਾਂ ਨਾਲ ਦੇਖੀ ਜਾ ਸਕਦੀ ਹੋਵੇ, ਉਹਨੂੰ ਪਾਇਆ ਹੋਵੇ। ਜਿਨ ਹਰ ਪਾਇਓ ਤਿਨੇ ਛਪਾਇਓ, ਰੱਬ ਜੀ ਦੇ ਗੁਣਾਂ ਨੂੰ ਪ੍ਰਾਪਤ ਕਰਕੇ ਉਹਨਾਂ ਦੀ ਵਰਤੋਂ ਕਰਨ ਦਾ ਸਲੀਕਾ ਹੈ ਇਸ ਤੁਕ ਦੇ ਅੰਦਰ। ਤੇ ਫਿਰ ਇਹ ਲੋਕ ਫਜ਼ੂਲ ਦੀ ਬਹਿਸ ਵਿੱਚ ਨਹੀਂ ਪੈਂਦੇ, ਸਗੋਂ ਆਦਰਸ਼ਾਂ ਭਰਪੂਰ ਜ਼ਿੰਦਗੀ ਨੂੰ ਜਿਉ ਕੇ ਦੱਸਦੇ ਹਨ। ਸਮਾਜ ਵਿੱਚ ਰਹਿੰਦਿਆਂ ਕਿਤੇ ਨਾ ਕਿਤੇ ਵਿਆਹ ਸ਼ਾਦੀ, ਜੰਮਣੇ ਮਰਨੇ ਤੇ ਅਕਸਰ ਹੀ ਜਾਣਾ ਪੈਂਦਾ ਹੈ। ਸੰਬੰਧਿਤ ਪਰਿਵਾਰ ਨਾਲ ਦੋ ਚਾਰ ਰਸਮੀ ਜਿਹੀਆਂ ਗੱਲਾਂ ਕਰਕੇ ਵੱਖ-ਵੱਖ ਵਿਸ਼ਿਆਂ ਦੇ ਖੁੱਲੀਆਂ ਵਿਚਾਰਾਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਬਸ ਫਿਰ ਕੀ, ਹੋਣੀਆਂ ਤੇ ਅਣਹੋਣੀਆਂ ਗੱਲਾਂ ਦਾ ਭਰਪੂਰ ਆਨੰਦ ਲਿਆ ਜਾ ਸਕਦਾ ਹੈ। ਕੋਈ ਕਹੇਗਾ ਹਾਥੀ ਨੂੰ ਪੂਛਲ ਤੋਂ ਭੀਮ ਸੈਨ ਨੇ ਐਸਾ ਗੇੜਾ ਕੱਢਿਆ ਕਿ ਲੋਕਾਂ ਦੇ ਦੇਖਦਿਆਂ ਦੇਖਦਿਆਂ ਹੀ ਅਸਮਾਨ ਵੱਲ ਸੁੱਟ ਦਿੱਤਾ, ਜੋ ਅਜੇ ਤੀਕ ਉੱਪਰ ਹੀ ਘੁੰਮ ਰਿਹਾ ਤੇ ਘੂੰ ਘੂੰ ਦੀ ਆਵਾਜ਼ ਆ ਰਹੀ ਹੈ। ਗੱਲ ਸੁਣਾਉਣ ਵਾਲਾ ਆਪਣੇ ਹੱਥ ਤੇ ਹੱਥ ਮਾਰ ਕੇ ਆਪੇ ਹੱਸੀ ਜਾਏਗਾ, ਹੀ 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 ਹੀ। ਕੋਈ ਕਹੇਗਾ ਫਲਾਣੇ ਸੰਤ ਨੇ ਰੱਬ ਜੀ ਨੂੰ ਆਪਣੇ ਆਪਣੇ ਹੱਥ ਵਿੱਚ ਕਾਬੂ ਕਰਕੇ ਰੱਖਿਆ ਹੋਇਆ ਹੈ, ਉਹ ਤਾਂ ਆਪਣੇ ਭਗਤਾਂ ਦੇ ਕਾਰਜ ਮਿੰਟੋ ਮਿੰਟੀ ਸਵਾਰ ਦਿੰਦਾ ਹੈ, ਜਿਵੇਂ ਰੱਬ ਨਹੀਂ ਹੈ ਕੋਈ ਬੰਦ ਰੱਖਿਆ ਹੋਵੇ ਕਿਸੇ ਦਾ ਕੰਮ ਵਿਗਾੜਨ ਵਾਸਤੇ। ਇੱਕ ਵੀਰ ਸਹੁੰ ਖਾ ਕੇ ਆਪਣੀ ਹੱਡ ਬੀਤੀ ਸੁਣਾਉਣ ਲੱਗਾ ਕਿ ਮੈਂ ਜੀ ਹਜ਼ੂਰ ਸਾਹਿਬ ਗਿਆ, ਕਿਉਂਕਿ ਸਾਨੂੰ ਕਿਸੇ ਨੇ ਦੱਸਿਆ ਹੋਇਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ 70 ਸਾਲ ਦੀ ਉਮਰ ਤੀਕ ਹਰ ਇੱਕ ਸਿੱਖ ਨੂੰ ਉਡੀਕਦੇ ਰਹਿੰਦੇ ਹਨ। ਤੇ ਫਿਰ ਗੁਰੂ ਜੀ ਉੱਥੇ ਗਏ, ਫਿਰ ਸਿੱਖ ਨੂੰ ਦਰਸ਼ਨ ਵੀ ਦਿੰਦੇ ਹਨ। ਫਿਰ ਉੱਥੇ ਗਿਆ, ਗੁਰੂ ਜੀ ਸਿੱਖ ਨੂੰ ਦਰਸ਼ਨ ਵੀ ਦਿੰਦੇ ਹਨ। ਗੱਲ ਸੁਣਾਉਣ ਵਾਲਾ ਗੱਲ ਵਿੱਚ ਜਾਨ ਪਾਉਂਦਿਆਂ ਹੋਇਆਂ ਇਹ ਦਾਅਵਾ ਕਰ ਰਿਹਾ ਸੀ ਕਿ ਜੀ ਕੀ ਦੱਸਾਂ, ਜਦੋਂ ਅਸੀਂ ਸਟੇਸ਼ਨ ਤੇ ਉਤਰੇ ਤਾਂ ਇੱਕ ਮੈਲੇ ਜਿਹੇ ਕੱਪੜਿਆਂ ਵਾਲਾ ਬਜ਼ੁਰਗ ਮਿਲਿਆ। ਕਹਿਣ ਲੱਗਾ, ਭਈ ਆ ਗਏ ਹੋ, ਪਰ ਅਸੀਂ ਉਸ ਮੈਲੇ ਕੱਪੜਿਆਂ ਵਾਲੇ ਬਜ਼ੁਰਗ ਦੀ ਗੱਲ ਵੱਲ ਧਿਆਨ ਹੀ ਨਾ ਦਿੱਤਾ। ਅਸੀਂ ਆਪਣਾ ਸਮਾਨ ਚੁੱਕ ਕੇ ਤੁਰਨ ਲੱਗੇ ਤਾਂ ਆਲੇ ਦੁਆਲੇ ਦੇਖਿਆ, ਉਹ ਬਜ਼ੁਰਗ ਸਾਨੂੰ ਲੱਭਿਆ ਹੀ ਨਹੀਂ। ਵਾਹ ਜੀ ਵਾਹ, ਸਾਡੇ ਪਾਸੋਂ ਕੀਮਤੀ ਸਮਾਂ ਸੰਭਾਲਿਆ ਹੀ ਨਹੀਂ ਗਿਆ। ਸਾਨੂੰ ਜੀ ਹੁਣ ਸਾਰੀ ਜ਼ਿੰਦਗੀ ਪਛਤਾਵਾ ਹੀ ਰਹੇਗਾ। ਗੁਰੂ ਜੀ ਆਪ ਸਾਨੂੰ ਮਿਲਣ ਲਈ ਆਏ, ਅਸੀਂ ਪਛਾਣ ਹੀ ਨਾ ਸਕੇ। ਮੈਂ ਸੋਚ ਰਿਹਾ ਸੀ ਇਹਨਾਂ ਭੋਲੇ ਲੋਕਾਂ ਨੂੰ ਕਿ ਗੁਰੂ ਗ੍ਰੰਥ ਸਾਹਿਬ ਦੇ ਯਕੀਨ ਹੀ ਨਹੀਂ, ਮੈਲੇ ਕੱਪੜਿਆਂ ਵਿੱਚ ਗੁਰੂ ਗੋਬਿੰਦ SINGH ਜੀ ਨੂੰ ਦਿਖਾ ਕੇ ਇਹ ਕਿਹੜਾ ਮਾਰਕਾ ਮਾਰਨਾ ਚਾਹੁੰਦੇ ਹਨ ਇਹ ਵਿਚਾਰੇ ਲੋਕ। ਭਗਤ ਨਾਮਦੇਵ ਜੀ ਇਸ ਸ਼ਬਦ ਦੀਆਂ ਆਰੰਭਕ ਤੁਕਾਂ ਵਿੱਚ ਹਰ ਮਨੁੱਖ ਦੇ ਤਜਰਬੇ ਦੀ ਕਹਾਣੀ ਦੱਸਦਿਆਂ ਸਾਡੇ ਸਾਹਮਣੇ ਵਿਚਾਰ ਰੱਖ ਰਹੇ ਹਨ। ਤੁਕਾਂ ਦਾ ਪਾਠ ਇਸ ਤਰ੍ਹਾਂ ਹੈ: ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਛਲੀ ਚੜ੍ਹੈ ਖਜੂਰ, ਜਲ ਕੀ ਮਛਲੀ ਚੜ੍ਹੈ ਖਜੂਰ। ਵੱਖ-ਵੱਖ ਪ੍ਰਕਾਰ ਦੀ ਸੂਝ ਰੱਖ ਰਹੇ ਮਨੁੱਖ ਦੀ ਮਾਨਸਿਕ ਦਸ਼ਾ ਦਾ ਵਿਸ਼ਲੇਸ਼ਣ ਕਰਦਿਆਂ ਭਗਤ ਜੀ ਕਹਿ ਰਹੇ ਹਨ ਕਿ ਕੋਈ ਪ੍ਰਮਾਤਮਾ ਨੂੰ ਦੂਰ ਦੱਸ ਰਿਹਾ ਹੈ, ਕੋਈ ਪ੍ਰਮਾਤਮਾ ਨੂੰ ਬਹੁਤ ਹੀ ਨੇੜੇ ਦੱਸ ਰਿਹਾ ਹੈ, ਆਪਣੇ ਮਨ ਨੂੰ ਤਸੱਲੀ ਦੇ ਰਿਹਾ ਹੈ। ਕੋਈ ਪ੍ਰਮਾਤਮਾ ਨੂੰ ਬਹੁਤ ਦੂਰ ਦੂਰ ਦੱਸ ਰਿਹਾ ਹੈ, ਕੋਈ ਪ੍ਰਮਾਤਮਾ ਨੂੰ ਬਹੁਤ ਹੀ ਨੇੜੇ ਦੱਸ ਕੇ ਆਪਣੇ ਮਨ ਨੂੰ ਝੂਠੀ ਤਸੱਲੀ ਦੇ ਰਿਹਾ ਹੈ। ਇਹ ਇੰਜ ਹੀ ਹੋ ਰਿਹਾ ਹੈ ਜਿਵੇਂ ਪਾਣੀ ਵਿੱਚ ਰਹਿ ਰਹੀ ਮਛਲੀ ਖਜੂਰ ਤੇ ਚੜ੍ਹਨ ਦਾ ਯਤਨ ਕਰੇ। ਦਰਅਸਲ ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਛਲੀ ਚੜ੍ਹੇ ਖਜੂਰ, ਇੱਕ ਉਦਾਹਰਨ ਦਿੱਤੀ ਹੈ। ਇੱਕ ਸਾਡੇ ਸਾਹਮਣੇ ਉਹਨੇ ਮੁਹਾਵਰੇ ਰੂਪ ਵਿੱਚ ਰੱਖਿਆ ਆ ਕਿ ਬਹਿਸ ਨਾਲ ਵੀ ਰੱਬ ਨਹੀਂ ਪ੍ਰਾਪਤ ਕੀਤਾ। ਇਹ ਬਹਿਸ ਇਸ ਤਰ੍ਹਾਂ ਦੀ ਹੈ ਜਿਵੇਂ ਕੋਈ ਮਛਲੀ ਜਲ ਤੇ ਚੜ੍ਹਨ, ਜਿਵੇਂ ਕੋਈ ਮਛਲੀ ਖਜੂਰ ਤੇ ਚੜ੍ਹਨ ਦਾ ਯਤਨ ਕਰੇ। ਇਹ ਇੱਕ ਮੁਹਾਵਰਾ ਤਸ਼ਬੀਹ ਹੈ, ਪਰ ਫਿਰ ਵੀ ਅਸੀਂ ਇਸ ਦਾ ਭਾਵ ਅਰਥ ਜਿਹੜਾ ਹੈ ਇਹਦੀ ਗਹਿਰਾਈ ਤੱਕ ਜਾਣ ਦਾ ਯਤਨ ਕਰਾਂਗੇ। ਇਹ ਕੋਈ ਅਰਥ ਅੰਤਲੇ ਨਹੀਂ ਹੈ, ਨਾ ਹੀ ਕੋਈ ਨਿਰਣਾ ਹੈ, ਵਿਚਾਰ ਹੈ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਛਲੀ ਚੜ੍ਹੇ ਖਜੂਰ। ਮੱਛੀ ਜਲ ਵਿੱਚ ਰਹਿਣ ਵਾਲੀ ਖਜੂਰਾਂ ਤੇ ਨਹੀਂ ਚੜ੍ਹ ਸਕਦੀ। ਇਸ ਤਰ੍ਹਾਂ ਹੀ ਬਹਿਸ ਦੁਆਰਾ ਰੱਬ ਦੀ ਪ੍ਰਾਪਤੀ ਨਹੀਂ ਅਸੀਂ ਪਾ ਸਕਦੇ। ਮੱਛੀ ਕਦੇ ਵੀ ਖਜੂਰ ਤੇ ਨਹੀਂ ਚੜ੍ਹ ਸਕਦੀ। ਇਹਨਾਂ ਤੁਕਾਂ ਦਾ ਭਾਵ ਅਰਥ ਲਿਆ ਜਾਏਗਾ। ਮੱਛੀ ਦਾ ਆਧਾਰ ਪਾਣੀ ਹੈ। ਮੱਛੀ ਪਾਣੀ ਵਿੱਚ ਹੀ ਜਿਉਂਦੀ ਰਹਿ ਸਕਦੀ ਹੈ, ਪਰ ਸੁੱਕੇ ਥਾਂ ਰਿਆਂ ਮੱਛੀ ਮਰ ਜਾਂਦੀ ਹੈ। ਮੱਛੀ ਦਾ ਪ੍ਰਤੀਕ ਮਨੁੱਖ ਲਈ ਵਰਤਿਆ ਗਿਆ ਹੈ, ਉੱਥੇ ਖਜੂਰ ਦਾ ਪ੍ਰਤੀਕ ਹੰਕਾਰ ਲਈ ਆਇਆ ਹੈ। ਪਾਣੀ ਸੀਤਲਤਾ ਦਾ ਪ੍ਰਤੀਕ ਪ੍ਰਗਟਾਵਾ ਕਰਦਾ ਹੈ। ਸਪਸ਼ਟ ਹੋਇਆ ਜਿਸ ਤਰ੍ਹਾਂ ਮੱਛੀ ਪਾਣੀ ਵਿੱਚ ਹੀ ਰਹਿ ਸਕਦੀ ਹੈ, ਉੱਚੇ ਲੰਬੇ ਦਰਖਤ ਤੇ ਨਹੀਂ ਚੜ੍ਹ ਸਕਦੀ, ਇਸੇ ਤਰ੍ਹਾਂ ਹੀ ਮਨੁੱਖ ਦਾ ਵਸੇਬਾ ਕੇਵਲ ਸਤਸੰਗਤ ਵਿੱਚ ਹੈ। ਉੱਚੇ ਦਰਖਤ ਜਾਂ ਖਜੂਰ ਹੰਕਾਰ ਦਾ ਪ੍ਰਤੀਕ ਲਈ ਆਇਆ ਹੈ। ਇਹ ਪਾਣੀ ਪ੍ਰਾਣੀ ਸੰਗਤ ਛੱਡ ਕੇ ਹੰਕਾਰ ਦੀ ਟੀਸੀ ਤੇ ਚੜ੍ਹਨ ਦੀ ਹਮੇਸ਼ਾ ਤਿਆਰੀ ਵਿੱਚ ਲੱਗਿਆ ਰਹਿੰਦਾ ਹੈ। ਜਲ ਕੀ ਮਛਲੀ ਚੜ੍ਹੇ ਖਜੂਰ ਨੂੰ ਹੋਰ ਸਮਝਣ ਲਈ ਸਾਨੂੰ ਗੁਰਬਾਣੀ ਵਿੱਚੋਂ ਹੋਰ ਪ੍ਰਮਾਣ ਵੀ ਮਿਲ ਜਾਣਗੇ। ਰਾਗ ਆਸਾ ਅੰਦਰ ਕਬੀਰ ਜੀ ਦਾ ਸੁੰਦਰ ਵਾਕ ਹੈ, ਜਲ ਕੀ ਮਛਲੀ ਤਰਵਰ ਬਿਆਈ, ਦੇਖਤ ਕੁਤਰਾ ਲੈ ਗਏ ਬੁਲਾਈ। ਰਾਗ ਆਸਾ, ਬਾਣੀ ਭਗਤ ਕਬੀਰ ਜੀਓ ਕੀ, ਪੰਨਾ 481। ਅੱਖਰੀ ਅਰਥ ਤਾਂ ਇਹੀ ਬਣਨਗੇ ਕਿ ਜਲ ਵਿੱਚ ਰਹਿਣ ਵਾਲੀ ਮੱਛੀ ਨੂੰ ਦਰਖਤ ਦੀਆਂ ਟਾਹਣੀਆਂ ਤੇ ਆਪਣੇ ਰਹਿਣ ਦਾ ਟਿਕਾਣਾ ਬਣਾ ਲਿਆ ਹੈ, ਜੋ ਕਿ ਕੁਦਰਤੀ ਨਿਯਮਾਵਲੀ ਦੇ ਉਲਟ ਹੈ।
ਤੇ ਕੁੱਤੇ ਨੂੰ ਬਿੱਲੀ ਚੁੱਕੀ ਫਿਰਦੀ ਹੈ, ਜਦ ਕਿ ਕੁੱਤਾ ਬਿੱਲੀ ਨੂੰ ਹਮੇਸ਼ਾ ਆਪਣਾ ਵਧੀਆ ਸ਼ਿਕਾਰ ਸਮਝਦਾ ਹੈ। ਇਸ ਲਈ ਇਹਨਾਂ ਦਾ ਆਪਸ ਵਿੱਚ ਬਹੁਤ ਵਿਰੋਧ ਚੱਲਦਾ ਰਹਿੰਦਾ ਹੈ। ਗੁਰਬਾਣੀ ਤਾਂ ਮਨੁੱਖ ਲਈ ਜੀਵਨ ਜਾਚ ਦਾ ਇੱਕ ਅਥਾਹ ਸਮੁੰਦਰ ਹੈ, ਤਾਂ ਫਿਰ ਜੀਵਨ ਜਾਚ ਲਈ ਇਸ ਮਹਾਨ ਗੁਰਬਾਣੀ ਵਿੱਚੋਂ ਭਾਵ ਅਰਥ ਸਮਝਣ ਦਾ ਯਤਨ ਕਰਨਾ ਚਾਹੀਦਾ ਹੈ। ਜਲ ਕੀ ਮਛਲੀ, ਪਾਣੀ ਦੇ ਆਸਰੇ ਜਿਉਣ ਵਾਲੀ ਮੱਛੀ, ਸਤ ਸੰਗ ਦੇ ਆਸਰੇ ਜਿਉਣ ਵਾਲੀ ਮੱਛੀ ਤਰਵਰ ਰੁੱਖ ਉੱਤੇ ਇਸ ਸੰਸਾਰ ਵਿੱਚ ਜਿੱਥੇ ਵਸੇਬਾ ਇਉਂ ਹੈ ਕਿ ਜਿਵੇਂ ਪੰਛੀਆਂ ਦਾ ਰੁੱਖ ਉੱਤੇ ਵਿਆਹੀ ਸੂ ਪਈ ਰੁੱਝ ਪਈ ਰੁੱਝ ਗਈ। ਪੂਰਾ ਅਰਥ ਇਸ ਤਰ੍ਹਾਂ ਬਣਿਆ, ਸਤ ਸੰਗ ਦੇ ਆਸਰੇ ਰਹਿਣ ਵਾਲੀ ਜਿੰਦ ਸੰਸਾਰਕ ਕੰਮਾਂ ਵਿੱਚ ਰੁੱਝ ਗਈ। ਹੁਣ ਕੁੱਤੇ ਤੇ ਬਿੱਲੀ ਨੂੰ ਸਮਝਣ ਦਾ ਯਤਨ ਕਰਨਾ ਪਏਗਾ। ਕੁੱਤਾ ਇਹਨਾਂ ਤੁਕਾਂ ਵਿੱਚ ਸੰਤੋਖ ਦੇ ਰੂਪ ਵਿੱਚ ਆਇਆ ਹੈ, ਜਦ ਕਿ ਬਿੱਲੀ ਤ੍ਰਿਸ਼ਨਾ ਰੂਪ ਵਿੱਚ ਆਈ ਹੈ। ਜਦੋਂ ਵੀ ਮਨੁੱਖ ਨੇ ਸਤਸੰਗ ਛੱਡੀ ਹੈ, ਸੰਸਾਰੀ ਤ੍ਰਿਸ਼ਨਾ ਨੇ ਸੰਤੋਖ ਦਾ ਖਾਤਮਾ ਕਰ ਦਿੱਤਾ ਹੈ। ਤ੍ਰਿਸ਼ਨਾ ਸੰਤੋਖ ਨੂੰ ਚੁੱਕੀ ਫਿਰਦੀ ਹੈ, ਭਾਵ ਬਿੱਲੀ ਕੁੱਤੇ ਨੂੰ ਚੁੱਕੀ ਫਿਰ ਰਹੀ ਹੈ। ਮੱਛੀ, ਸਰੋਵਰ, ਜਾਲ ਤੇ ਝੀਵਰ ਦਾ ਪ੍ਰਮਾਣ ਵੀ ਕਬੀਰ ਜੀ ਨੇ ਆਪਣੇ ਸ਼ਲੋਕਾਂ ਵਿੱਚ ਦਿੱਤਾ ਹੈ, ਜੋ ਹੇਠਾਂ ਅੰਕਿਤ ਹੈ। ਕਬੀਰ ਥੋਰੈ ਜਲ ਮਛਲੀ ਝੀਵਰ ਮੇਲਿਓ ਜਾਲ, ਇਹ ਟੋਕਨੇ ਨਾ ਛੂਟ ਸੈ ਫੇਰ ਕਰ ਸਮੁੰਦ ਸੰਭਾਲ। ਕਬੀਰ ਥੋਰੈ ਜਲ ਮਾਛਲੀ ਝੀਵਰ ਮੇਲਿਓ ਜਾਲ, ਇਹ ਟੋਕਨੇ ਨਾ ਛੂਟ ਸੈ ਫਿਰ ਕਰ ਸਮੁੰਦ ਸਮਾਲ। ਸ਼ਲੋਕ ਕਬੀਰ ਜੀ, ਪੰਨਾ 1367। ਹੁਣ ਇਹਨਾਂ ਤੁਕਾਂ ਦੇ ਅੱਖਰੀ ਅਰਥ ਤਾਂ ਇਹੀ ਬਣਨਗੇ ਕਿ ਥੋੜੇ ਪਾਣੀ ਵਿੱਚ ਰਹਿ ਰਹੀ ਮੱਛੀ ਨੂੰ ਝੀਵਰ ਆਸਾਨੀ ਨਾਲ ਫੜ ਲਏਗਾ। ਇਸ ਲਈ ਮੱਛੀ ਨੂੰ ਡੂੰਘੇ ਪਾਣੀ ਵਿੱਚ ਰਹਿਣਾ ਚਾਹੀਦਾ ਹੈ ਤਾਂ ਕਿ ਝੀਵਰ ਦੇ ਜਾਲ ਤੋਂ ਬਚਿਆ ਜਾ ਸਕੇ। ਪਰ ਅਸਾਂ ਤੇ ਇਹ ਦੇਖਣਾ ਹੈ ਕਿ ਇਹਨਾਂ ਤੁਕਾਂ ਤੋਂ ਸਾਨੂੰ ਕੀ ਉਪਦੇਸ਼ ਮਿਲਦਾ ਹੈ। ਪ੍ਰੋਫੈਸਰ ਸਾਹਿਬ SINGH ਜੀ ਨੇ ਇਹਨਾਂ ਸ਼ਲੋਕਾਂ ਦੇ ਅਰਥ ਕਰਦਿਆਂ ਲਿਖਦੇ ਹਨ, ਜਿਵੇਂ ਪਾਣੀ ਵਿੱਚ ਮੱਛੀ ਦੀ ਜਿੰਦ ਦਾ ਆਸਰਾ ਹੈ, ਤਿਵੇਂ ਪ੍ਰਮਾਤਮਾ ਜੀਵ ਆਤਮਾ ਦਾ ਆਸਰਾ ਹੈ। ਜੋ ਮੱਛੀ ਥੋੜੇ ਪਾਣੀ ਵਾਲੇ ਛੱਪੜ ਵਿੱਚ ਰਹਿਣ ਲੱਗ ਪਏ ਤਾਂ ਝੀਵਰ ਆਦਿਕ ਸਖੈਣ ਨਾਲ ਹੀ ਆ ਕੇ ਜਾਲ ਲਾ ਕੇ ਉਸ ਨੂੰ ਫੜ ਲੈਂਦੇ ਹਨ। ਤਿਵੇਂ ਹੀ ਜੇ ਜੀਵ ਧਨ, ਵਿਦਿਆ, ਦੁਨਿਆਵੀ ਭੋਗ ਆਦਿਕ ਨੂੰ ਆਪਣੇ ਜੀਵਨ ਦਾ ਆਸਰਾ ਬਣਾ ਲਏ ਤਾਂ ਮਾਇਆ ਦੇ ਪਾਂਚੋਂ ਲੜਕਾ ਆਸਾਨੀ ਨਾਲ ਗ੍ਰਾਸ ਲਵੇਗਾ। ਕਬੀਰ ਸਾਹਿਬ ਜੀ ਫਰਮਾਉਂਦੇ ਹਨ ਕਿ ਥੋੜੇ ਪਾਣੀ ਵਿੱਚ ਮੱਛੀ ਰਹਿੰਦੀ ਹੋਵੇ ਤਾਂ ਝੀਵਰ ਆਦਿਕ ਆ ਕੇ ਜਾਲ ਪਾ ਲੈਂਦਾ ਹੈ। ਇਸ ਤਰ੍ਹਾਂ ਹੀ ਇਹ ਜੀਵ ਭੋਗ ਬਿਲਾਸ ਧਨ ਪਦਾਰਥਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਏ ਤਾਂ ਪੰਜ ਕਾਮਾਂ ਦਾ ਇੱਕ ਜਰਨੈਲਾਂ ਨੇ ਇਸ ਨੂੰ ਆਪਣੇ ਜਾਲ ਵਿੱਚ ਫਸਾ ਹੀ ਲੈਣਾ ਹੈ। ਹੇ ਮੱਛੀ, ਇਸ ਟੋਏ ਵਿੱਚ ਰਹਿ ਕੇ ਤੂੰ ਝੀਵਰ ਦੇ ਜਾਲ ਤੋਂ ਬਚ ਨਹੀਂ ਸਕਦੀ। ਜੇ ਬਚਣਾ ਹੈ ਤਾਂ ਸਮੁੰਦਰ ਲੱਭ। ਹੇ ਮੇਰੀਏ ਜਿੰਦੇ, ਇਹਨਾਂ ਭੋਗ ਪਦਾਰਥਾਂ ਨੂੰ ਆਸਰਾ ਬਣਾਇਆ ਤੂੰ ਪੰਜ ਵਿਕਾਰਾਂ ਦੀ ਫੌਜ ਦੀ ਮਾਰ ਤੋਂ ਨਹੀਂ ਬਚ ਸਕਦੀ। ਇਹ ਹੋਛੇ ਆਸਰੇ ਛੱਡ ਕੇ ਪਰਮਾਤਮਾ ਨੂੰ ਲੱਭਣ ਦਾ ਯਤਨ ਕਰ।
ਸਾਰੀ ਵਿਚਾਰ ਤੋਂ ਪਤਾ ਲੱਗਦਾ ਹੈ ਕਿ ਜਲ ਕੀ ਮਛਲੀ ਚੜੇ ਖਜੂਰ ਪ੍ਰਮਾਤਮਾ ਦੇ ਗੁਣ ਧਾਰਨ ਕਰਨ ਦੀ ਥਾਂ ਤੇ ਬੇਲੋੜੀ ਬਹਿਸ ਵਿੱਚ, ਬੇਲੋੜੀ ਆਪਸ ਵਿੱਚ ਬਹਿਸ ਕਰ ਰਹੇ ਹਾਂ। ਇਹ ਇਸੇ ਤਰ੍ਹਾਂ ਦੀ ਹੈ ਜਿਵੇਂ ਮੱਛੀ ਜਲ ਨੂੰ ਛੱਡ ਕੇ ਖਜੂਰ ਤੇ ਚੜ੍ਹਨ ਦਾ ਯਤਨ ਕਰੇ। ਅਸੀਂ ਗੁਰਬਾਣੀ ਉਪਦੇਸ਼ ਛੱਡ ਕੇ ਸਾਖੀਆਂ ਤੇ ਹੀ ਝਗੜਾ ਕਰੀ ਜਾ ਰਹੇ ਹਾਂ। ਹੋਰ ਸੌਖਾ ਸਮਝਣ ਲਈ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਮਨੁੱਖ ਨਿਮਰਤਾ ਨੂੰ ਛੱਡ ਕੇ ਹੰਕਾਰ ਦੀ ਟੀਸੀ ਤੇ ਚੜ੍ਹਨ ਦਾ ਅਭਿਆਸ ਕਰ ਰਿਹਾ ਹੈ। ਅਸਲੀ ਤੌਰ ਤੇ ਤੱਤ ਨੂੰ ਛੱਡ ਕੇ ਪਾਣੀ ਰਿੜਕਣ ਦਾ ਨਿਰਾਰਥਕ ਯਤਨ ਕੀਤਾ ਜਾ ਰਿਹਾ ਹੈ। ਇਸ ਸ਼ਬਦ ਦੀਆਂ ਅਖੀਰਲੀਆਂ ਤੁਕਾਂ ਵਿੱਚ ਭਗਤ ਨਾਮਦੇਵ ਸਾਹਿਬ ਜੀ ਰੋਜ਼ ਫਰਮਾਉਂਦੇ ਹਨ ਕਿ ਪੰਡਤ ਲੋਕਾਂ ਨੇ ਆਪਣੇ ਕਰਮਕਾਂਡ ਦੀ ਵਿੱਦਿਆ ਦੁਆਰਾ ਦੁਨੀਆ ਨੂੰ ਭਰਮ ਜਾਲ ਵਿੱਚ ਫਸਾ ਕੇ ਰੱਖਿਆ ਹੋਇਆ ਹੈ। ਪੂਰਾ ਵਾਕ ਇਸ ਤਰ੍ਹਾਂ ਹੈ: ਪੰਡਤ ਹੋਏ ਕੈ ਵੇਦ ਬਖਾਨੇ, ਮੂਰਖ ਨਾਮਦੇਉ ਰਾਮੇ ਜਾਣੇ। ਪੰਡਤ ਹੋਏ ਕੈ ਵੇਦ ਬਖਾਨੇ, ਮੂਰਖ ਨਾਮਦੇਉ ਰਾਮੇ ਜਾਣੇ। ਬ੍ਰਾਹਮਣ ਧਾਰਮਿਕ ਪੁਸਤਕਾਂ ਦੀ ਵਿੱਦਿਆ ਪੜ੍ਹ ਕੇ ਵਿਸਥਾਰ ਨਾਲ ਲੋਕਾਂ ਨਾਲ ਚਰਚਾ ਕਰਦਾ ਫਿਰਦਾ ਹੈ। ਜਨਮ ਤੋਂ ਲੈ ਕੇ ਮਰਨ ਤੱਕ ਦੇ ਸਾਰੇ ਕਰਮਕਾਂਡਾਂ ਸੰਬੰਧੀ ਭਰਪੂਰ ਜਾਣਕਾਰੀ ਦਿੰਦਿਆਂ ਆਪਣੀ ਵਿੱਦਿਆ ਦੇ ਆਸਰੇ ਸਵਰਗ ਦੀਆਂ ਟਿਕਟਾਂ ਵੀ ਦੇ ਰਿਹਾ ਹੈ। ਨਾਮਦੇਵ ਜੀ ਕਹਿ ਰਹੇ ਹਨ ਕਿ ਮੈਂ ਤੇ ਸਿਰਫ ਪ੍ਰਮਾਤਮਾ ਦੇ ਨਾਮ ਨੂੰ ਹੀ ਪਹਿਚਾਣਦਾ ਹਾਂ। ਇਸੇ ਹੀ ਰਾਗ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਵਾਕ ਵੀ ਸਮਝਣ ਵਾਲਾ ਹੈ। ਗੁਰੂ ਜੀ ਫਰਮਾਉਂਦੇ ਹਨ ਕਿ ਮੈਂ ਆਪਣੀ ਨੀਚਤਾ ਕਿਤਨੀ ਕੁ ਬਿਆਨ ਕਰਾਂ, ਕਿਉਂਕਿ ਮੈਂ ਕਦੇ ਵੀ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕੀਤੀ। ਮੇਰਾ ਮਨ ਹਰ ਵੇਲੇ ਧਨ, ਪਦਾਰਥ ਅਤੇ ਇਸਤਰੀ ਦੇ ਰਸਾਂ ਵਿੱਚ ਹੀ ਫਸਿਆ ਪਿਆ ਹੈ। ਕਹਾਂ ਕਹੂੰ ਆਪਣੀ ਅਧਮਾਈ, ਕਹਾਂ ਕਹੋ ਕਹਾਂ ਆਪਣੀ ਅਧਮਾਈ, ਉਰਜਿਓ ਕਨਕ ਕਾਮਨੀ ਕੇ ਰਸ ਨ ਕੀਰਤ ਪ੍ਰਭ ਗਾਈ। ਰਾਗ ਟੋਡੀ, ਮਹੱਲਾ 9ਵਾਂ, 1718 ਪੰਨਾ। ਕਹੋ ਕਹਾਂ ਆਪਣੀ ਅਧਮਾਈ, ਉਰਜਿਓ ਕਨਕ ਕਾਮਨੀ ਕੇ ਰਸ ਨ ਕੀਰਤ ਪ੍ਰਭ ਗਾਈ। ਪਰਮਾਤਮਾ ਦਾ ਨਾਮ ਛੱਡ ਕੇ ਸੰਸਾਰ ਦੇ ਰਸਾਂ ਕਸਾਂ ਵਿੱਚ ਆਪਣੇ ਆਪ ਨੂੰ ਗਲਤਾਨ ਕਰ ਲਿਆ ਹੈ। ਸਾਧ ਸੰਗਤ ਛੱਡ ਕੇ ਸੰਸਾਰ ਦੇ ਵਿਕਾਰਾਂ ਨਾਲ ਸਮਝੌਤਾ ਕਰਨਾ ਭਾਵ ਜਲ ਛੱਡ ਕੇ ਖਜੂਰ ਤੇ ਚੜ੍ਹਨ ਦਾ ਯਤਨ ਕਰਨਾ ਹੈ। ਗੁਰੂ ਅਮਰਦਾਸ ਜੀ ਨੇ ਬਨਾਵਟੀ ਸੁੱਚ, ਭਿੱਟ ਤੇ ਤੀਰਥਾਂ ਦੇ ਇਸ਼ਨਾਨ ਨੂੰ ਲੰਬੇ ਹੱਥੀਂ ਲੈਂਦਿਆਂ ਪਰਮਾਤਮਾ ਦੇ ਨਾਮ ਨੂੰ ਪੱਕਾ ਕਰਨ ਦੀ ਤਾਕੀਦ ਕੀਤੀ ਹੈ। ਹੋਵਾਂ ਪੰਡਤ ਜੋਤ ਕੀ ਵੇਦ ਪੜ੍ਹਾਂ ਮੁਖ ਚਾਰ, ਨਵਾਂ ਨਵਖੰਡ ਮਦੇ ਪੂਜੀਐ ਆਪਣੇ ਚੱਜ ਵਿਚਾਰ। ਮਤ ਸੱਚਾ ਅੱਖਰ ਭੁੱਲ ਜਾਏ ਚੌਂਕੇ ਭੇਟੇ ਨਾ ਕੋਏ, ਝੂਠੇ ਚੌਂਕੇ ਨਾਨਕਾ ਸੱਚਾ ਏਕੋ ਸੋਏ। ਸ਼ਲੋਕ ਮਹੱਲਾ ਤੀਜਾ, ਪੰਨਾ 1090। ਹੇ ਭਾਈ, ਮੈਂ ਧਾਰਮਿਕ ਪੁਸਤਕਾਂ ਦਾ ਵਿਦਵਾਨ ਬਣ ਜਾਵਾਂ, ਜੋਤਸ਼ੀ ਬਣ ਜਾਵਾਂ, ਚਾਰੇ ਵੇਦ ਮੂੰਹ ਜ਼ਬਾਨੀ ਯਾਦ ਕਰ ਲਵਾਂ। ਜੇ ਆਪਣੇ ਚੰਗੇ ਆਚਰਣ ਦੇ ਕਾਰਨ, ਚੰਗੀ ਅਕਲ ਦੇ ਕਾਰਨ ਸਾਰੀ ਧਰਤੀ ਤੇ ਆਪਣੀ ਇੱਜ਼ਤ ਬਣਾ ਲਵਾਂ।
ਮੈਂ ਬਹੁਤ ਹੀ ਸੁੱਚ ਰੱਖਾਂ, ਕਿਤੇ ਮੇਰੇ ਮੱਥੇ ਕੋਈ ਨੀਵੀਂ ਜਾਤੀ ਦਾ ਮਨੁੱਖ ਵੀ ਨਾ ਲੱਗ ਜਾਏ, ਚੌਂਕੇ ਦੀ ਭਿੱਠ ਦਾ ਖਾਸ ਖਿਆਲ ਰੱਖਿਆ ਜਾਏ, ਪਰ ਇਹ ਸਾਰਾ ਕੁਝ ਵਿਅਰਥ ਹੀ ਹੈ। ਜੇ ਪ੍ਰਮਾਤਮਾ ਦੇ ਨਾਮ ਨੂੰ ਨਹੀਂ ਸਮਝਿਆ, ਉਸ ਦੇ ਗੁਣਾਂ ਨੂੰ ਨਹੀਂ ਅਪਣਾਇਆ, ਭਾਵ ਪਰਮਾਤਮਾ ਦੇ ਸ਼ੁਭ ਗੁਣ ਛੱਡ ਕੇ ਆਪਣੀ ਅਕਲ ਦੇ ਆਸਰੇ ਜਿੰਨੇ ਵੀ ਕਰਮ ਕੀਤੇ ਜਾ ਰਹੇ ਹਨ, ਉਹ ਸਾਰੇ ਖਜੂਰ ਤੇ ਚੜ੍ਹਨ ਵਾਲੇ ਹਨ। ਨਿਰਾਰਥਕ ਯਤਨ ਕਰਨ ਨੂੰ ਖਜੂਰ ਤੇ ਚੜ੍ਹਨਾ ਕਿਹਾ ਗਿਆ ਹੈ। ਸਿੱਖ ਦੀ ਜ਼ਿੰਦਗੀ ਦਾ ਆਧਾਰ ਗੁਰਬਾਣੀ ਹੈ ਤੇ ਗੁਰਬਾਣੀ ਛੱਡ ਕੇ ਲੋਕਾਂ ਦੇ ਦਰਸਾਏ ਰਸਤੇ ਤੇ ਚੱਲ ਰਹੇ ਹਾਂ ਤਾਂ NIARE ਖਾਲਸੇ ਨਹੀਂ ਹੋ ਸਕਦੇ। ਕੀ ਗੁਰਬਾਣੀ ਵਿਚਾਰ ਛੱਡ ਕੇ ਕਰਮ ਕਾਂਡਾਂ ਦੁਆਰਾ ਅਸੀਂ ਖਜੂਰ ਤੇ ਚੜ੍ਹਨ ਦਾ ਯਤਨ ਤਾਂ ਨਹੀਂ ਕਰ ਰਹੇ? ਕਾਹੇ ਰੇ ਬਕਬਾਦ ਲਾਇਓ। ਇਸ ਲਈ ਪਾਵਨ ਪਵਿੱਤਰ ਗੁਰਬਾਣੀ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਕੇ ਅਸੀਂ ਵਿਕਾਰਾਂ ਵੱਲੋਂ ਬਚ ਸਕੀਏ, NIARE KHALSA ਅਸੀਂ ਬਣ ਸਕੀਏ। ਇਹ ਸਾਰੀਆਂ ਵਿਚਾਰਾਂ singhsabhacanada.com ਤੋਂ ਆਪ ਸੰਗਤ ਸਰਵਣ ਕਰ ਸਕਦੇ ਹੋ। ਹੋਰ ਵੀ ਬਹੁਤ ਸਾਰੀਆਂ ਵਿਚਾਰਾਂ singhsabhacanada.com ਤੋਂ ਆਪ ਸੰਗਤ ਲੈ ਸਕਦੇ ਹੋ, ਸੁਣ ਸਕਦੇ ਹੋ। ਇਸ ਦੇ ਨਾਲ ਸਿੱਖ ਮਾਰਗ ਨਾਂ ਦਾ ਵੀ ਜੋ ਵੈਬਸਾਈਟ ਹੈ, ਉਹਦੇ ਉੱਤੇ ਆਮ ਕਰਕੇ ਲੇਖ ਵੀ ਮਿਲਦੇ ਹਨ। ਤੁਸੀਂ ਉਸ ਵੈਬਸਾਈਟ ਨੂੰ ਵੀ ਦੇਖ ਕੇ ਲੇਖ ਪੜ੍ਹ ਸਕਦੇ ਹੋ, ਵਿਚਾਰਾਂ ਸੁਣ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ ਪਿਆਰਿਓ। ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ।